ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਜਰਸੀਆਂ ਦਾ ਮੁਕਾਬਲਾ ਹੋ ਕੇ ਹਟਿਆ ਦੋਸਤੋ। ਮੁਕਾਬਲਾ ਬਹੁਤ ਹੀ ਜ਼ਿਆਦਾ ਫਸਮਾ ਸੀਗਾ ਤੇ ਤੁਸੀਂ ਦੇਖ ਸਕਦੇ ਆ ਸਾਹਮਣੇ ਫਸਟ, ਸੈਕੰਡ, ਥਰਡ ਜਿਹੜੀ ਵੈੜ ਕੱਢ ਲਈ ਗਈ ਆ। ਤੁਸੀਂ ਦੇਖ ਸਕਦੇ ਆ ਇਹਨਾਂ ਦੀ ਬਾਡੀ ਸਟਰਕਚਰ ਤਾਂ ਇਹਨਾਂ ਦੀ ਡੀਲ ਡੋਲ ਤੁਸੀਂ ਚੈੱਕ ਕਰ ਸਕਦੇ ਆ। ਬਹੁਤ ਹੀ ਉੱਚੀ ਲੰਮੀ ਹਾਈਟ ਦੀਆਂ ਇਹ ਪੰਜਾਬ ਵਾਲੀਆਂ ਜਰਸੀਆਂ ਸੀਗੀਆਂ ਦੋਸਤੋ, ਦੇਖ ਸਕਦੇ ਆ। ਸੋ ਸਾਹਮਣੇ ਜਿਹੜਾ ਐਤਕੀ Pdfa ਨੇ ਇੱਥੇ ਅਰੇਂਜਮੈਂਟ ਕੀਤਾ ਦੋਸਤੋ, ਬਹੁਤ ਹੀ ਚੰਗਾ ਸੀ ਤੇ ਇਹਨਾਂ ਦੀ ਬਿਊਟੀ ਦੇਖ ਕੇ ਤੁਸੀਂ ਇਹ ਜੱਜਮੈਂਟ ਕਰ ਸਕਦੇ ਆ ਕਿ ਬਹੁਤ ਹੀ ਉੱਚ ਕੁਆਲਿਟੀ ਅਡਰ ਦੇਖ ਸਕਦੇ ਇਹਨਾਂ ਦਾ ਤੁਸੀਂ। ਬਾਕੀ ਸੋ Pdfa ਦੀ ਟੀਮ ਬਹੁਤ ਵਧੀਆ, ਜਿਹੜੇ ਸ਼ਲਾਘਾਯੋਗ ਜਿਹੜੇ ਮੰਨ ਲਓ ਕੰਪੀਟੀਸ਼ਨ ਕਰਾ ਰਹੀ ਆ, ਬਹੁਤ ਹੀ ਮਿਹਨਤੀ ਸਟਾਫ ਆ। ਤੇ ਬਾਕੀ ਜਿਹੜਾ ਇਹਨਾਂ ਨੂੰ ਜੱਜ ਕੀਤਾ ਗਿਆ ਵਾ, ਉਹ ਫੋਰਨ ਤੋਂ ਜਿਹੜੇ ਆਪਣੇ ਗੋਰੇ ਆਏ ਹੋਏ ਆ, ਉਹ ਜੱਜਿੰਗ ਕਰਦੇ ਆ ਇਹਨਾਂ ਦੀ।
ਤਿੰਨੋਂ ਬਹੁਤ ਸਿਆਣੀਆਂ, ਫੋਟੋਆਂ ਦੇ ਚੱਕਰ 'ਚ ਭੋਰਾ ਨਹੀਂ ਦਿੰਦੀਆਂ। ਕਮਾਲ ਹੈ ਬਈ।
ਸੋ ਫੋਟੋਆਂ ਹੋ ਰਹੀਆਂ ਦੋਸਤੋ, ਤੁਸੀਂ ਦੇਖ ਸਕਦੇ ਆ।
ਜਿੰਨੀਆਂ ਮਰਜ਼ੀ ਫੋਟੋਆਂ ਖਿਚਾਓ ਕਹਿੰਦੀਆਂ। ਮੁਬਾਰਕਾਂ ਜੀ ਬਹੁਤ ਬਹੁਤ। ਗੁੱਡ ਜੀ। ਚਲੋ ਇਦਾਂ ਦੀ ਫੋਟੋਆਂ ਦੀ ਝੜੀ ਲੱਗ ਗਈ, ਬਣਦੀਆਂ ਵੀ ਨੇ। ਤਿੰਨ ਟੌਪ ਦੀਆਂ ਗਾਵਾਂ ਇੱਕੋ ਘਰ।
ਸੋ ਦੋਸਤੋ, ਆਪਾਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਅਹ ਬਾਈ ਜੀ, ਕਿਹੜਾ ਪਿੰਡ ਹੈ ਆਪਣਾ?
ਇਹਦੇ ਉਹਨਾਂ ਦੀ ਗੁਰਮੀਤ ਸਿੰਘ ਰੋਡਾ।
ਗੁਰਮੀਤ ਸਿੰਘ ਰੋਡੇ।
ਹਾਂਜੀ।
ਠੀਕ ਹੈ, ਫਸਟ ਤੇ ਸੈਕੰਡ ਵਾਲੀ ਜੀ?
ਫਸਟ।
ਠੀਕ ਹੈ ਜੀ। ਤਿੰਨੇ ਹੀ ਉੱਥੋਂ ਦੀਆਂ ਜੀ, ਗੁਰਮੀਤ ਸਿੰਘ ਰੋਡੇ ਦੀਆਂ?
ਨੀਲੀ ਰਾਵੀ ਵਾਲੇ ਆਓ ਜੀ ਪਹਿਲਾਂ, ਨੀਲੀ ਰਾਵੀ ਵਾਲੇ।
ਤਿੰਨੇ ਹੀ ਤੁਸੀਂ ਦੇਖ ਸਕਦੇ ਆ।
ਨੀਲੀ ਰਾਵੀ ਖੀਰੀਆਂ ਝੋਟੀਆਂ ਵੀਹ ਨੰਬਰ ਕੈਟਾਗਰੀ।